ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਜੀਠਾ ਅੰਮ੍ਰਿਤਸਰ ਮੁੱਖ ਸੜਕ ਤੇ ਬੱਸ ਅੱਡੇ ਅਤੇ ਪੈਟਰੋਲ ਪੰਪ ਨੇੜੇ ਤੇਜ਼ ਰਫ਼ਤਾਰ ਮਿਨੀ ਬੱਸ ਵੱਲੋਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਦਰੜ ਦਿੱਤਾ ਗਿਆ, ਜਿਸ ਨਾਲ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਵਾਲੀ ਥਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਦੋ ਨੌਜਵਾਨ ਪ੍ਰਦੀਪ ਕੁਮਾਰ ਅਤੇ ਅਭੀ ਕੁਮਾਰ ਆਪਣੇ ਨਵੇਂ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਵੱਲੋਂ ਮਜੀਠਾ ਨੂੰ ਆ ਰਹੇ ਸਨ ਕਿ ਬੱਸ ਅੱਡੇ ਨੇੜੇ ਹੀ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਮਿਨੀ ਬੱਸ ਵੱਲੋਂ ਸਾਈਡ ਮਾਰੇ ਜਾਣ ਕਾਰਨ ਦੋਵੇਂ ਵਿਅਕਤੀ ਸੜਕ ਤੇ ਡਿੱਗ ਪਏ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਨਾਗ ਨਵੇਂ ਪਿੰਡ ਦੇ ਵਾਸੀਆਂ ਅਤੇ ਸੁਧਾਰ ਸਭਾ ਦੇ ਸੂਬਾਈ ਆਗੂ ਪ੍ਰਭਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਵੇਂ ਅੱਜ ਘਟਨਾ ਵੇਲੇ ਦੋ ਮਿਨੀ ਬੱਸਾਂ ਅੰਮ੍ਰਿਤਸਰ ਵੱਲੋਂ ਆ ਰਹੀਆਂ ਸਨ, ਜਿਹੜੀਆਂ ਸਵਾਰੀ ਦੇ ਲਾਲਚ ਵਿੱਚ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਹੋੜ ਵਿੱਚ ਸਨ ਅਤੇ ਇੱਕ ਮਿਨੀ ਦੀਪ ਬੱਸ ਵੱਲੋਂ ਅੰਮ੍ਰਿਤਸਰ ਵੱਲੋਂ ਹੀ ਆਪਣੀ ਸਾਈਡ ਤੇ ਆ ਰਹੇ ਮੋਟਰਸਾਈਕਲ ਸਵਾਰਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ 100 ਫੁੱਟ ਦੇ ਕਰੀਬ ਤੱਕ ਘੜੀਸਦੀ ਚਲੀ ਗਈ, ਜਿਸ ਤੇ ਉਕਤ ਦੋਹਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਭਜੀਤ ਸਿੰਘ ਅਤੇ ਪਿੰਡ ਵਾਸੀਆਂ ਨੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹਨਾਂ ਤੇਜ਼ ਰਫ਼ਤਾਰ ਚਲਦੀਆਂ ਮਿਨੀ ਬੱਸਾਂ ਤੇ ਵਾਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਿੰਘ, ਪਿੰਡ ਨਵੇਂ ਨਾਗ, ਵਾਲਮੀਕੀ ਸੁਧਾਰ ਸਭਾ ਵੱਲੋਂ ਪ੍ਰਧਾਨ ਲੱਗਾ ਹੈ ਜੀ, ਇੱਕ ਸਮਾਜ ਸੇਵਕ ਆ। ਦੂਸਰੀ ਗੱਲ ਕੀ, ਅੱਜ ਜਿਹੜੀ ਦੁਰਘਟਨਾ ਹੋਈ ਆ ਇੱਥੇ ਸਾਡੇ ਪਿੰਡ ਨਵੇਂ ਨਾਗ ਤੇ ਨਾਗ ਕਲਾਂ ਦੇ ਵਿਚਕਾਰ ਬੱਸਾਂ ਵਾਲਿਆਂ ਦੇ ਆਪਸ ਵਿੱਚ ਜਿੱਦਬਾਜ਼ੀ ਦੇ ਕਰਕੇ ਦੋ ਜਾਣਿਆਂ ਦੀ ਜਾਨ ਚਲੀ ਗਈ ਆ। ਇਹਨਾਂ ਦੀਆਂ ਇੰਨੀਆਂ ਕੁ ਜ਼ਿਆਦੀਆਂ ਸ਼ਿਕਾਇਤਾਂ ਅੱਗੇ ਵੀ ਮਿਲ ਰਹੀਆਂ, ਸਾਡੇ ਘਰਾਂ ਚੋਂ ਬੱਚੇ ਨਿਕਲਦੇ ਆ। ਇਹਨਾਂ ਦੀ ਸਪੀਡ ਪਹਿਲੋਂ ਤੇ ਇੱਕ ਹੈਗਾ ਸੀ ਕਿ ਸੜਕ ਨਹੀਂ ਸਾਫ਼, ਹੁਣ ਸੜਕ ਸਾਫ਼ ਹੋ ਗਈ ਆ। ਇੱਥੇ ਸਪੀਡ ਦੀ ਲਿਮਟ ਲਿਖੀ ਆ, 30 ਤੋਂ ਵੱਧ ਨਹੀਂ ਚਲਾਉਣਾ। ਇਹਨਾਂ ਦੀ 30, ਜਦੋਂ 30 ਦੀ ਲਿਮਟ ਆਉਂਦੀ ਆ, ਉਦੋਂ 100 ਦੇ ਸਮਥਿੰਗ ਇਹ ਕਰ ਦਿੰਦੇ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹਨਾਂ ਨੂੰ ਥੋੜਾ ਜਿਹਾ ਕਾਨੂੰਨ ਦੇ ਹਿਸਾਬ ਨਾਲ ਚੱਲਣ ਦੀ ਹਦਾਇਤ ਦਿੱਤੀ ਜਾਵੇ ਬੱਸਾਂ ਵਾਲਿਆਂ ਨੂੰ। ਜੇ ਨਹੀਂ ਪ੍ਰਸ਼ਾਸਨ ਕਰੇਗਾ ਤੇ ਅਸੀਂ ਪਿੰਡ ਵਾਲੇ ਇਕੱਠੇ ਹੋ ਕੇ ਆਪਾਂ ਸੜਕ ਤੇ ਤਿੱਖਾ ਪ੍ਰਦਰਸ਼ਨ ਕਰਾਂਗੇ। ਇਹਨਾਂ ਨੂੰ ਪਿੰਡ ਜਿੱਥੇ ਵੀ ਰਿਹਾਇਸ਼ੀ ਜਗ੍ਹਾ ਆ, ਉੱਥੋਂ ਹਰ ਇੱਕ ਜਗ੍ਹਾ ਤੋਂ ਸਲੋ ਚੱਲਣ ਦੀ ਹਦਾਇਤ ਦਿੱਤੀ ਜਾਵੇ।
ਮੌਕੇ ਤੇ ਕੋਈ ਐਂਬੂਲੈਂਸ ਵਗੈਰਾ ਆਈ ਕੋਈ?
ਹਾਂਜੀ, ਐਂਬੂਲੈਂਸ ਆਈ ਆ ਜੀ।
ਉਹ ਲੈ ਕੇ ਨਹੀਂ ਗਈ ਇਹਨਾਂ ਨੂੰ ਕੀ?
ਉਹ ਐਂਬੂਲੈਂਸ ਜਦੋਂ ਡੈੱਡ ਹੋ ਚੁੱਕੇ ਆ। ਹਾਂਜੀ, ਮੌਕੇ ਤੇ ਡੈੱਡ ਹੋ ਗਏ ਭਾਜੀ। 300 ਮੀਟਰ ਦੀ ਦੂਰੀ ਤੋਂ ਇਹ ਘਰੀਸ ਕੇ ਲਿਆਏ ਆ। 300 ਮੀਟਰ ਦੀ ਦੂਰੀ ਤੋਂ ਮੋਟਰਸਾਈਕਲ ਘਰੀਸ ਕੇ ਲਿਆਏ ਆ।
ਇਹਦਾ ਮੇਨ ਕਾਰਨ ਤੁਸੀਂ ਕਿਹਨੂੰ ਅੱਜ ਮੰਨਦੇ ਹੋ ਦੋਸ਼ੀ?
ਮੇਨ ਕਾਰਨ ਤੇ ਓਵਰ ਸਪੀਡ ਆ ਜੀ। ਮੇਨ ਕਾਰਨ ਇਹੋ ਹੀ ਆ। ਇਹਨਾਂ ਦੀ ਆਪਸ ਵਿੱਚ ਇੱਕ 10 ਰੁਪਏ ਦੀ ਸਵਾਰੀ ਦੇ ਪਿੱਛੇ ਇਹਨਾਂ ਨੇ ਦੋ ਜਾਣਿਆਂ ਦੀਆਂ ਜਾਨਾਂ ਗਵਾਤੀਆਂ। ਠੀਕ ਹੈ ਜੀ, ਵੇਖੋ ਇੱਕ ਮੈਂ
ਕਿੰਨੀਆਂ, ਦੋ ਮੌਤਾਂ ਹੋਈਆਂ ਜੀ?
ਹਾਂਜੀ, ਦੋ ਮੌਤਾਂ ਹੋਈਆਂ।
ਇਹ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਨੇ?
ਹਾਂਜੀ, ਹੁਣ ਆ ਗਏ ਆ ਜੀ ਵੇਰਕੇ ਤੋਂ, ਉਹਨਾਂ ਦੇ ਘਰ ਦੇ ਜੀ ਆਏ ਆ। ਠੀਕ ਹੈ ਜੀ, ਪ੍ਰਸ਼ਾਸਨ ਵੀ ਆ ਚੁੱਕਾ ਹੈ, ਕਰ ਰਹੇ ਆ ਕਾਰਵਾਈ। ਇਹ ਪਤਾ ਲੱਗਾ ਕਿ ਕੋਈ ਦੀਪ ਬੱਸ ਵਾਲੇ ਸੀ, ਇਹ ਗੱਲ ਦਾ ਪ੍ਰਸ਼ਾਸਨ ਦੱਸਣ ਹਾਂਜੀ, ਉਹ ਡੇ ਆ।
ਨੰਬਰ ਨੋਟ ਹੋਇਆ ਬੱਸ ਵਾਲਿਆਂ ਦਾ ਵੀ?
ਬੱਸ ਵਾਲਿਆਂ ਦਾ ਜਿਹੜਾ ਨਹੀਂ, ਪ੍ਰਸ਼ਾਸਨ ਨੇ ਪੂਛਤਾਛ ਕਰ ਲਈ, ਸਾਰਾ ਕੁਝ ਕਰ ਲਿਆ ਜੀ।
ਬੱਸ ਮਾਲਕ ਨੇ ਬੱਸ ਨਹੀਂ ਖਿਲਾਰੀ?
ਨਹੀਂ ਜੀ, ਬੱਸ ਨਹੀਂ ਖਿਲਾਰੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਪ੍ਰਸ਼ਾਸਨ ਕੋਲੋਂ, ਇੱਕ ਤੇ ਸਾਡੇ ਪਿੰਡਾਂ ਦੇ ਲਾਗੇ ਇੱਥੇ ਕੋਸ਼ਿਸ਼ ਇਹੋ ਕੀਤੀ ਜਾਵੇ ਕਿ ਸਪੀਡ ਬ੍ਰੇਕਰ ਹੋਣ। ਜੇ ਸਪੀਡ ਬ੍ਰੇਕਰ ਨਹੀਂ ਹੈਗੇ ਤੇ ਇਹਨਾਂ ਨੂੰ ਆਪਣੀ ਹਦਾਇਤ, ਜਿਸ ਹਿਸਾਬ ਨਾਲ ਕਾਨੂੰਨ ਦੀ ਹਦਾਇਤ ਬਣਦੀ ਆ, ਉਸ ਹਿਸਾਬ ਨਾਲ ਚੱਲਣ ਕਿ ਤਾਂ ਕਿ ਹੋਰ ਕੋਈ ਇਹੋ ਜਿਹੀ ਅਣਸੁਣੀ ਘਟਨਾ ਨਾ ਹੋਵੇ ਜਿੱਦਾਂ ਦੀ ਆਹ ਘਟਨਾ ਹੋਈ ਆ। ਸਾਡੇ ਬੱਚੇ ਘਰਾਂ ਚੋਂ ਬਾਹਰ ਜਾਂਦੇ ਆ, ਸਕੂਲ ਜਾਂਦੇ ਆ। ਪਲੱਸ ਦੂਜੀ ਗੱਲ ਕੀ, ਇਹਨਾਂ ਬੱਸਾਂ ਵਾਲਿਆਂ ਨੇ ਇੰਨੀ ਪ੍ਰੈਸ਼ਰ ਹਾਰਨ ਲਾਏ ਆ ਕਿ ਜੇ ਕੋਈ ਬਜ਼ੁਰਗ, ਕੋਈ ਪੇਸ਼ੈਂਟ ਹੋਵੇ, ਉਹਦੇ ਲਈ ਇੰਨੀ ਕੁ ਜ਼ਿਆਦਾ ਜਦੋਂ ਹਾਰਨ ਮਾਰਦੇ ਆ, ਉਹ ਖੁਦ ਹੀ ਆਪ ਹੀ ਡਿੱਗਣ ਤੱਕ ਜਾਂਦਾ ਆ। ਇਹਦੇ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ, ਸਾਰਾ ਪਬਲਿਕ ਜਾਣਦੀ ਆ ਤੇ ਸਾਰਾ ਪ੍ਰਸ਼ਾਸਨ ਵੀ ਜਾਣਦਾ। ਮੈਂ ਤੇ ਇਹੋ ਬੇਨਤੀ ਕਰਦਾ ਆ ਪ੍ਰਸ਼ਾਸਨ ਅੱਗੇ ਕਿ ਇਹਨਾਂ ਦੇ ਕੜੀ ਤੋਂ ਕੜੀ ਜਿਹੜੀ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਲੱਸ ਦੂਜੀ ਗੱਲ ਕਿ ਹੋਰ ਜਿਹੜੇ ਚੱਲਣ ਵਾਲੇ ਆ ਇਸ ਰੋਡ ਤੇ, ਹਾਲੇ ਤੇ ਸੜਕ ਨਵੀਂ ਬਣੀ ਆ, ਹੋਰ ਜਿੰਨੇ ਵੀ ਚੱਲਣ ਵਾਲੇ ਆ ਉਹਨਾਂ ਨੂੰ ਵੀ ਕਾਨੂੰਨ ਦੇ ਹਿਸਾਬ ਨਾਲ ਚੱਲਣ ਦੀ ਹਦਾਇਤ ਦਿੱਤੀ ਜਾਵੇ। ਤੇ ਮੈਂ ਰਿਕੁਐਸਟ ਕਰਦਾ ਕਿ ਸਪੀਡ ਬ੍ਰੇਕਰ ਜ਼ਰੂਰ ਚਾਹੀਦੇ ਆ ਜੀ ਸਾਡੇ।
ਅੰਮ੍ਰਿਤਸਰ ਤੋਂ ਜਸਪਾਲ ਸਿੰਘ ਗਿੱਲ ਦੀ ਰਿਪੋਰਟ, Punjabi Jagran.